ਸਤਿ ਸ੍ਰੀ ਅਕਾਲ। ਅੱਜ ਦੀ ਸਾਡੀ ਗੱਲਬਾਤ ਇੱਕ ਅਜਿਹੀ ਕਹਾਣੀ ਦੇ ਆਲੇ ਦੁਆਲੇ ਘੁੰਮੇਗੀ ਜੋ ਸਾਨੂੰ ਗੁਰੂ ਨਾਨਕ ਦੇਵ ਜੀ ਦੀਆਂ ਯਾਤਰਾਵਾਂ ਦੇ ਇੱਕ ਬਹੁਤ ਹੀ ਦਿਲਚਸਪ ਪੜਾਅ ਤੇ ਲੈ ਜਾਂਦੀ ਹੈ। ਸ਼ੁਰੂ ਕਰਦੇ ਹਾਂ ਇਸ ਸਫ਼ਰ ਨੂੰ। ਕਥਾ ਦੱਸਦੀ ਹੈ ਕਿ ਗੁਰੂ ਨਾਨਕ ਦੇਵ ਜੀ ਪਹਿਲਾਂ ਬੰਗਾਲ ਪਹੁੰਚੇ, ਢਾਕੇ ਦੀਆਂ ਸੰਗਤਾਂ ਨੂੰ ਮਿਲੇ।
ਹਾਂਜੀ, ਬੰਗਾਲ ਪਹੁੰਚੇ ਤੇ ਉੱਥੇ ਇੱਕ ਖਾਸ ਗੱਲ ਇਹ ਹੋਈ ਕਿ ਉਸ ਇਲਾਕੇ 'ਚ ਕੁਝ ਇਸਤਰੀਆਂ ਸਨ ਜੋ ਜਾਦੂ ਟੂਣੇ ਵਗੈਰਾ ਕਰਦੀਆਂ ਸਨ।
ਅੱਛਾ, ਜਾਦੂ ਟੂਣੇ ਵਾਲੀਆਂ?
ਹਾਂਜੀ, ਮਤਲਬ ਸਮਾਜ ਨੇ ਸ਼ਾਇਦ ਉਹਨਾਂ ਨੂੰ ਥੋੜਾ ਵੱਖਰਾ ਕੀਤਾ ਹੋਵੇ, ਪਰ ਗੁਰੂ ਜੀ ਨੇ ਵੇਖੋ ਉਹਨਾਂ ਨੂੰ ਵੀ ਆਪਣੇ ਉਪਦੇਸ਼ ਦਾ ਪਾਤਰ ਬਣਾਇਆ, ਸਿਰਫ ਸਮਝਾਇਆ ਹੀ ਨਹੀਂ। ਬਲਕਿ ਉੱਥੇ ਇੱਕ ਧਰਮਸ਼ਾਲਾ ਬਣਵਾਈ, ਉਹਨਾਂ ਨੂੰ ਕੀਰਤਨ ਕਰਨ ਲਾਇਆ, ਪਰਮਾਤਮਾ ਨਾਲ ਜੋੜਿਆ।
ਕਮਾਲ ਹੈ। ਤੇ ਨਤੀਜਾ ਕੀ ਨਿਕਲਿਆ?
ਨਤੀਜਾ ਇਹ ਹੋਇਆ ਜੀ ਕਿ ਉਹ ਇਸਤਰੀਆਂ ਤੇ ਉਹਨਾਂ ਦੇ ਪੂਰੇ ਪਰਿਵਾਰਾਂ ਨੇ ਸਿੱਖੀ ਅਪਣਾ ਲਈ। ਇਹ ਗੁਰੂ ਸਾਹਿਬ ਦੀ ਉਹ ਸਰਬ ਸਾਂਝੀਵਾਲਤਾ ਹੈ ਨਾ ਕਿ ਹਰ ਕਿਸੇ ਨੂੰ ਗਲੇ ਲਾਉਣਾ।
ਬਿਲਕੁਲ। ਤੇ ਉੱਥੇ ਸੰਗਤ ਨੂੰ ਮੁੱਖ ਤੌਰ ਤੇ ਕੀ ਸਿੱਖਿਆ ਦਿੱਤੀ ਗੁਰੂ ਜੀ ਨੇ? ਕੋਈ ਖਾਸ ਉਪਦੇਸ਼?
ਵੇਖੋ, ਉਪਦੇਸ਼ ਬੜਾ ਸਾਦਾ ਤੇ ਡੂੰਘਾ ਸੀ। ਉਹਨਾਂ ਨੇ ਫਰਮਾਇਆ ਕਿ ਜੀਵਨ 'ਚ ਜਦੋਂ ਕੋਈ ਮੁਸ਼ਕਿਲ ਆਵੇ, ਕੋਈ ਔਖਾ ਵੇਲਾ ਬਣੇ, ਤਾਂ ਘਬਰਾਉਣਾ ਨਹੀਂ, ਦੋ ਕੰਮ ਕਰਨੇ।
ਹਾਂਜੀ,
ਇੱਕ ਤਾਂ ਸ਼ਰਧਾ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਕਰਨੀ, ਅਰਦਾਸ ਕਰਨੀ।
ਅੱਛਾ।
ਤੇ ਦੂਜਾ ਪਰਮੇਸ਼ਵਰ ਦਾ ਸਿਮਰਨ ਕਰਨਾ, ਖਾਸ ਕਰਕੇ ਵਾਹਿਗੁਰੂ ਗੁਰਮੰਤਰ ਦਾ ਜਾਪ। ਇਹ ਮਨ ਨੂੰ ਤਾਕਤ ਦਿੰਦਾ ਹੈ।
ਤੇ ਕਥਾ ਕਹਿੰਦੀ ਹੈ ਕਿ ਗੁਰੂ ਜੀ 5 ਦਿਨ ਉੱਥੇ ਰਹੇ।
ਹਾਂਜੀ, 5 ਦਿਨ ਠਹਿਰੇ ਤੇ ਇਸ ਸਿੱਖਿਆ ਨੂੰ ਪੱਕਾ ਕੀਤਾ।
ਅੱਛਾ, ਫਿਰ ਬੰਗਾਲ ਤੋਂ ਅੱਗੇ ਦਾ ਸਫ਼ਰ, ਮਨ ਵਿੱਚ ਰਾਜਾ ਸ਼ਿਵਨਾਥ ਨੂੰ ਮਿਲਣ ਦਾ ਖਿਆਲ ਆਇਆ। ਇਹ ਕੌਣ ਸੀ ਰਾਜਾ?
ਰਾਜਾ ਸ਼ਿਵਨਾਥ ਉਹ ਸੰਗਲਾਦੀਪ ਦਾ ਰਾਜਾ ਸੀ। ਕਹਿੰਦੇ ਨੇ ਬਹੁਤ ਸਮੇਂ ਤੋਂ ਬੜੀ ਸ਼ਰਧਾ ਭਾਵਨਾ ਨਾਲ ਗੁਰੂ ਜੀ ਦੇ ਦਰਸ਼ਨਾਂ ਲਈ ਅਰਦਾਸਾਂ ਕਰ ਰਿਹਾ ਸੀ।
ਅੱਛਾ, ਤਾਂ ਗੁਰੂ ਜੀ ਨੇ ਉਸ ਦੀ ਪੁਕਾਰ ਸੁਣ ਲਈ?
ਹਾਂਜੀ, ਬਿਲਕੁਲ। ਗੁਰੂ ਜੀ ਤਾਂ ਅੰਤਰਜਾਮੀ ਸਨ, ਸੋ ਉਹ ਬੰਗਾਲ ਤੋਂ ਉਸ ਪਾਸੇ ਵੱਲ ਚੱਲ ਪਏ। ਪਰ ਰਸਤੇ ਵਿੱਚ ਵੀ ਉਹੀ ਕੰਮ ਜਾਰੀ ਰਿਹਾ, ਲੋਕਾਂ ਨੂੰ ਜੀਵਨ ਦਾ ਸਹੀ ਰਾਹ ਦਿਖਾਉਣਾ।
ਤੇ ਉਹ ਰਾਹ ਉਹੀ ਤਿੰਨ ਮੁੱਖ ਅਸੂਲ?
ਹਾਂਜੀ, ਉਹੀ ਬੁਨਿਆਦੀ ਸਿੱਖਿਆ ਜਿਸ ਤੇ ਸਾਰੀ ਸਿੱਖੀ ਦੀ ਨੀਂਹ ਹੈ। ਨਾਮ ਜਪੋ, ਪਰਮਾਤਮਾ ਨੂੰ ਯਾਦ ਰੱਖੋ, ਕਿਰਤ ਕਰੋ, ਇਮਾਨਦਾਰੀ ਨਾਲ ਕਮਾਓ ਤੇ ਵੰਡ ਛਕੋ, ਆਪਣੀ ਕਮਾਈ ਸਾਂਝੀ ਕਰੋ।
ਬਹੁਤ ਖੂਬ। ਸਫ਼ਰ ਅੱਗੇ ਵਧਿਆ ਤੇ ਫਿਰ ਇੱਕ ਵੱਡੀ ਚੁਣੌਤੀ ਆਈ, ਇੱਕ ਵਿਸ਼ਾਲ ਸਮੁੰਦਰ।
ਹਾਂ, ਇੱਕ ਵੱਡਾ ਸਮੁੰਦਰ। ਗੁਰੂ ਜੀ ਨਾਲ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਸਨ, ਪਰ ਪਾਰ ਜਾਣ ਲਈ ਕੋਈ ਕਿਸ਼ਤੀ, ਕੋਈ ਜਹਾਜ਼ ਨਜ਼ਰ ਨਹੀਂ ਆ ਰਿਹਾ ਸੀ।
ਤੇ ਇੱਥੇ ਕਥਾ ਇੱਕ ਬਹੁਤ ਹੀ ਅਚਰਜ ਘਟਨਾ ਦਾ ਜ਼ਿਕਰ ਕਰਦੀ ਹੈ।
ਹਾਂਜੀ, ਇਹ ਘਟਨਾ ਬੜੀ ਮਹੱਤਵਪੂਰਨ ਹੈ। ਸਿਰਫ ਚਮਤਕਾਰ ਨਹੀਂ, ਇਸ ਦੇ ਪਿੱਛੇ ਡੂੰਘੇ ਅਰਥ ਨੇ। ਗੁਰੂ ਜੀ ਸਮੁੰਦਰ ਕੰਢੇ ਖੜੇ ਹੋ ਗਏ ਤੇ ਫਿਰ ਉਹਨਾਂ ਨੇ ਭਾਈ ਬਾਲਾ ਜੀ ਨੂੰ ਪੁੱਛਿਆ।
ਅੱਛਾ, ਕੀ ਪੁੱਛਿਆ?
ਪੁੱਛਿਆ, ਭਾਈ ਬਾਲਾ, ਸਮੁੰਦਰ ਤਾਂ ਬਹੁਤ ਡੂੰਘਾ ਲੱਗਦਾ ਹੈ, ਕੋਈ ਬੇੜੀ ਵੀ ਨਹੀਂ, ਕਿਵੇਂ ਪਾਰ ਕਰੀਏ? ਤੂੰ ਸਿਆਣਾ ਹੈ, ਕੋਈ ਸਲਾਹ ਦੇ।
ਇਹ ਤਾਂ ਹੈਰਾਨੀ ਵਾਲੀ ਗੱਲ ਹੈ। ਗੁਰੂ ਜੀ ਜੋ ਆਪ ਸਰਬੱਗ ਹਨ, ਉਹ ਆਪਣੇ ਸਿੱਖ ਤੋਂ ਸਲਾਹ ਪੁੱਛ ਰਹੇ ਨੇ। ਇਸ ਦਾ ਕੀ ਮਤਲਬ ਹੋਇਆ?
ਵੇਖੋ, ਇਸ ਦੇ ਕਈ ਪੱਖ ਨੇ। ਇੱਕ ਤਾਂ ਇਹ ਕਿ ਗੁਰੂ ਸਾਹਿਬ ਆਪਣੇ ਸਿੱਖ ਨੂੰ ਕਿੰਨਾ ਮਾਣ ਦਿੰਦੇ ਸਨ।
ਉਸ ਦੀ ਭਗਤੀ, ਉਸ ਦੀ ਸਮਝ ਦਾ ਸਤਿਕਾਰ ਕਰਦੇ ਸਨ। ਦੂਜਾ ਇਹ ਵੀ ਕਿ ਸੱਚਾ ਆਗੂ ਆਪਣੇ ਸਾਥੀਆਂ ਤੇ ਭਰੋਸਾ ਕਰਦਾ ਹੈ। ਤੇ ਸ਼ਾਇਦ ਤੀਜਾ ਇਹ ਭਾਈ ਬਾਲਾ ਜੀ ਦੀ ਸ਼ਰਧਾ ਦੀ ਇੱਕ ਪਰਖ ਵੀ ਸੀ।
ਤੇ ਭਾਈ ਬਾਲਾ ਜੀ ਨੇ ਇਸ ਪਰਖ ਦਾ ਜਵਾਬ ਕਿਵੇਂ ਦਿੱਤਾ? ਉਹਨਾਂ ਦਾ ਕੀ ਕਹਿਣਾ ਸੀ?
ਭਾਈ ਬਾਲਾ ਜੀ ਦਾ ਜਵਾਬ ਤਾਂ ਉਹਨਾਂ ਦੇ ਅੰਦਰਲੇ ਅਥਾਹ ਵਿਸ਼ਵਾਸ ਦਾ ਪ੍ਰਗਟਾਵਾ ਸੀ। ਕਥਾ ਅਨੁਸਾਰ ਉਹਨਾਂ ਦੀਆਂ ਅੱਖਾਂ 'ਚ ਪਾਣੀ ਆ ਗਿਆ ਤੇ ਕਹਿਣ ਲੱਗੇ, ਮਹਾਰਾਜ, ਜਿਨ੍ਹਾਂ ਪੱਥਰਾਂ ਦਾ ਸੁਭਾਅ ਡੁੱਬਣਾ ਤੇ ਡੁਬੋਣਾ ਹੈ, ਉਹ ਵੀ ਤੁਹਾਡੇ ਬਚਨ ਸੁਣ ਕੇ ਤਰ ਜਾਂਦੇ ਨੇ।
ਵਾਹ!
ਜੇ ਤੁਸੀਂ ਚਾਹੋ ਤਾਂ ਪਹਾੜ ਵੀ ਤਰ ਜਾਣ। ਜਿਹੜਾ ਤੁਹਾਨੂੰ ਯਾਦ ਕਰਦਾ ਹੈ, ਉਹ ਤਾਂ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦਾ ਹੈ। ਫਿਰ ਇਹ ਪਾਣੀ ਦਾ ਸਮੁੰਦਰ ਕੀ ਚੀਜ਼ ਹੈ?
ਕਿੰਨਾ ਭਰੋਸਾ! ਗੁਰੂ ਜੀ ਦਾ ਕੀ ਪ੍ਰਤੀਕਿਰਿਆ ਸੀ ਇਸ ਤੇ?
ਗੁਰੂ ਜੀ ਬਹੁਤ ਖੁਸ਼ ਹੋਏ। ਉਹਨਾਂ ਨੇ ਵੇਖਿਆ ਕਿ ਸਿੱਖ ਦਾ ਭਰੋਸਾ ਪੱਕਾ ਹੈ, ਸ਼ਰਧਾ ਅਡੋਲ ਹੈ। ਫਿਰ ਗੁਰੂ ਜੀ ਨੇ ਮੂਲ ਮੰਤਰ ਦਾ ਉਚਾਰਨ ਕੀਤਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ। ਤੇ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਤੁਸੀਂ ਵੀ ਨਾਲ-ਨਾਲ ਜਪਦੇ ਹੋਏ ਮੇਰੇ ਪਿੱਛੇ ਆਓ।
ਤੇ ਫਿਰ ਸਮੁੰਦਰ ਕਿਵੇਂ ਪਾਰ ਹੋਇਆ?
ਭਾਈ ਬਾਲਾ ਜੀ ਦੱਸਦੇ ਨੇ ਕਿ ਉਹ ਤਿੰਨੋਂ ਜਣੇ ਨਾਮ ਸਿਮਰਨ ਕਰਦੇ ਹੋਏ ਪਾਣੀ ਉੱਤੇ ਐਵੇਂ ਤੁਰ ਪਏ ਜਿਵੇਂ ਸੁੱਕੀ ਜ਼ਮੀਨ ਤੇ ਚੱਲ ਰਹੇ ਹੋਣ।
ਕਮਾਲ ਹੈ, ਪੈਰ ਵੀ ਗਿੱਲੇ ਨਹੀਂ ਹੋਏ।
ਬਿਲਕੁਲ, ਪੈਰ ਤੱਕ ਗਿੱਲੇ ਨਾ ਹੋਏ। ਇਹ ਇੱਕ ਤਰ੍ਹਾਂ ਨਾਲ ਨਾਮ ਦੀ ਸ਼ਕਤੀ ਦਾ, ਗੁਰੂ ਦੀ ਮਿਹਰ ਦਾ ਪ੍ਰਤੱਖ ਸਬੂਤ ਸੀ।
ਹਾਂ, ਤੇ ਉਹ ਪੰਡਤ ਹਰਦਿਆਲ ਦੀ ਭਵਿੱਖਬਾਣੀ ਵੀ ਯਾਦ ਆਉਂਦੀ ਹੈ ਕਿ ਪਾਣੀ ਇਹਨਾਂ ਲਈ ਰਾਹ ਦੇਵੇਗਾ।
ਹਾਂਜੀ, ਬਿਲਕੁਲ। ਇਹ ਸਿਰਫ ਭੌਤਿਕ ਸਮੁੰਦਰ ਪਾਰ ਕਰਨਾ ਨਹੀਂ ਸੀ, ਇਹ ਇੱਕ ਸੰਕੇਤ ਸੀ ਕਿ ਸ਼ਰਧਾ ਤੇ ਨਾਮ ਦੇ ਆਸਰੇ ਜ਼ਿੰਦਗੀ ਦੀਆਂ ਵੱਡੀਆਂ ਤੋਂ ਵੱਡੀਆਂ ਰੁਕਾਵਟਾਂ ਪਾਰ ਹੋ ਸਕਦੀਆਂ ਨੇ।
ਸਹੀ ਗੱਲ ਹੈ। ਸੋ ਨਾਮ ਦੀ ਸ਼ਕਤੀ ਨਾਲ ਸਮੁੰਦਰ ਪਾਰ ਕਰਕੇ ਉਹ ਕਿੱਥੇ ਪਹੁੰਚੇ?
ਉਹ ਪਹਿਲਾਂ ਇੱਕ ਟਾਪੂ ਤੇ ਉਤਰੇ, ਨਾਗਾ ਬੰਦਰ ਨਾਮ ਸੀ ਉਸਦਾ, ਤੇ ਫਿਰ ਉੱਥੋਂ ਸੰਗਲਾਦੀਪ ਯਾਨੀ ਸ਼੍ਰੀਲੰਕਾ ਵਿੱਚ ਦਾਖਲ ਹੋਏ। ਤੇ ਭਾਈ ਬਾਲਾ ਜੀ ਨੂੰ ਫਿਰ ਪੂਰੀ ਤਰ੍ਹਾਂ ਸਪਸ਼ਟ ਹੋਇਆ ਕਿ ਉਹ ਇੱਥੇ ਰਾਜਾ ਸ਼ਿਵਨਾਥ ਕਰਕੇ ਆਏ ਹਨ, ਜੋ ਇੰਨੀ ਸ਼ਿੱਦਤ ਨਾਲ ਯਾਦ ਕਰ ਰਿਹਾ ਸੀ।
ਸੰਗਲਾਦੀਪ ਪਹੁੰਚ ਕੇ ਕਥਾ ਵਿੱਚ ਇੱਕ ਸੁੱਕੇ ਬਾਗ ਦਾ ਜ਼ਿਕਰ ਆਉਂਦਾ ਹੈ। ਇਹ ਕੀ ਮਾਜਰਾ ਸੀ?
ਹਾਂਜੀ, ਉੱਥੇ ਰਾਜੇ ਸ਼ਿਵਨਾਥ ਦਾ ਇੱਕ ਬਹੁਤ ਵੱਡਾ ਬਾਗ ਸੀ, ਪਰ ਪਤਾ ਨਹੀਂ ਕਿਉਂ ਉਹ ਪੂਰੀ ਤਰ੍ਹਾਂ ਸੁੱਕ ਗਿਆ ਸੀ। ਰੁੱਖ ਬੂਟੇ ਸਭ ਮੁਰਝਾਏ ਹੋਏ। ਰਾਜੇ ਨੇ ਬੜੇ ਯਤਨ ਕੀਤੇ, ਬਹੁਤ ਮਾਲੀ ਰੱਖੇ, ਪਾਣੀ ਦਿੱਤਾ, ਪਰ ਉਹ ਹਰਾ ਨਹੀਂ ਹੋਇਆ। ਇੱਕ ਤਰ੍ਹਾਂ ਦਾ ਅਧਿਆਤਮਿਕ ਸੋਕਾ ਹੀ ਸਮਝੋ ਉਸ ਇਲਾਕੇ ਦਾ।
ਤੇ ਫਿਰ ਗੁਰੂ ਜੀ ਦੇ ਉੱਥੇ ਜਾਣ ਨਾਲ?
ਬਸ ਜਿਉਂ ਹੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਸਾਥੀਆਂ ਸਮੇਤ ਉਸ ਸੁੱਕੇ ਬਾਗ ਵਿੱਚ ਕਦਮ ਰੱਖਿਆ, ਕਥਾ ਕਹਿੰਦੀ ਏ ਇੱਕ ਖਿੰਨ ਵਿੱਚ, ਮਤਲਬ ਅੱਖ ਝਪਕਣ ਜਿੰਨੇ ਸਮੇਂ 'ਚ ਹਾਂਜੀ, ਵੇਖਦਿਆਂ ਹੀ ਵੇਖਦਿਆਂ ਸਾਰਾ ਬਾਗ ਹਰਾ ਭਰਾ ਹੋ ਗਿਆ।
ਪੂਰਾ ਬਾਗ ਹਰਾ ਹੋ ਗਿਆ।
ਸੁੱਕੇ ਪੱਤੇ ਹਰੇ, ਫੁੱਲ ਖਿੜ ਗਏ, ਖੁਸ਼ਬੂਆਂ ਫੈਲ ਗਈਆਂ।
ਕਮਾਲ ਹੀ ਹੋ ਗਿਆ। ਤੇ ਜਿਹੜੇ ਮਾਲੀ ਉੱਥੇ ਕੰਮ ਕਰਦੇ ਸੀ, ਉਹਨਾਂ ਦਾ ਕੀ ਬਣਿਆ?
ਉਹ ਤਾਂ ਹੈਰਾਨ ਰਹਿ ਗਏ ਜਦੋਂ ਉਹਨਾਂ ਨੇ ਆ ਕੇ ਵੇਖਿਆ ਕਿ ਬਾਗ ਹਰਾ ਹੋ ਗਿਆ ਹੈ ਤੇ ਉੱਥੇ ਗੁਰੂ ਜੀ ਤੇ ਉਹਨਾਂ ਦੇ ਸਾਥੀ ਬਿਰਾਜਮਾਨ ਹਨ। ਉਹ ਸਮਝ ਗਏ ਕਿ ਇਹ ਇਹਨਾਂ ਮਹਾਪੁਰਖਾਂ ਦੀ ਹੀ ਬਰਕਤ ਹੈ।
ਬਹੁਤ ਪ੍ਰਭਾਵਿਤ ਹੋਏ। ਮੱਥਾ ਟੇਕਿਆ ਤੇ ਭੱਜ ਕੇ ਰਾਜੇ ਨੂੰ ਖਬਰ ਦੇਣ ਗਏ ਕਿ ਕੋਈ ਪਹੁੰਚੇ ਹੋਏ ਸੰਤ ਆਏ ਨੇ, ਜਿਨ੍ਹਾਂ ਦੇ ਆਉਣ ਨਾਲ ਹੀ ਚਮਤਕਾਰ ਹੋ ਗਿਆ।
ਰਾਜੇ ਨੇ ਜਦੋਂ ਇਹ ਸੁਣਿਆ, ਉਹ ਖੁਸ਼ ਹੋਇਆ ਹੋਵੇਗਾ।
ਖੁਸ਼ ਤਾਂ ਹੋਇਆ ਕਿ ਸ਼ਾਇਦ ਮੇਰੀ ਅਰਦਾਸ ਪੂਰੀ ਹੋਈ, ਗੁਰੂ ਨਾਨਕ ਜੀ ਆ ਗਏ, ਪਰ ਨਾਲ ਹੀ ਮਨ ਵਿੱਚ ਸ਼ੰਕਾ ਵੀ ਆ ਗਈ।
ਸ਼ੰਕਾ? ਕਿਉਂ?
ਕਿਉਂਕਿ ਪਹਿਲਾਂ ਵੀ ਕਈ ਪਖੰਡੀ ਸਾਧੂ ਆ ਚੁੱਕੇ ਸਨ, ਜਿਹੜੇ ਆਪਣੇ ਆਪ ਨੂੰ ਗੁਰੂ ਨਾਨਕ ਦੱਸ ਕੇ ਰਾਜੇ ਨੂੰ ਠੱਗਣ ਦੀ ਕੋਸ਼ਿਸ਼ ਕਰਦੇ ਰਹੇ ਸਨ।
ਅੱਛਾ, ਇਹ ਗੱਲ ਸੀ। ਤਾਂ ਉਸਨੇ ਕੀ ਕੀਤਾ? ਪਰਖ ਕਰਨ ਦਾ ਸੋਚਿਆ?
ਹਾਂਜੀ, ਉਸਨੇ ਸੋਚਿਆ ਕਿ ਪਰਖ ਜ਼ਰੂਰੀ ਹੈ। ਉਸਨੇ ਆਪਣੇ ਮੰਤਰੀ ਪਰਸ਼ੁਰਾਮ ਨੂੰ ਬੁਲਾਇਆ, ਕਿਹਾ ਪਹਿਲਾਂ ਜਾ ਕੇ ਨਾਮ ਪੁੱਛੋ, ਜੇ ਕਹਿਣ ਕਿ ਗੁਰੂ ਨਾਨਕ ਹਾਂ ਤਾਂ ਫਿਰ ਪਰਖ ਕਰਨੀ ਹੈ।
ਤੇ ਪਹਿਲੀ ਪਰਖ ਕੀ ਸੀ?
ਪਹਿਲੀ ਪਰਖ ਲਈ ਰਾਜੇ ਨੇ ਕਿਹਾ ਕਿ ਬਹੁਤ ਤਰ੍ਹਾਂ ਦੇ, ਮਤਲਬ 36 ਪ੍ਰਕਾਰ ਦੇ ਸ਼ਾਹੀ ਸਵਾਦੀ ਭੋਜਨ ਤਿਆਰ ਕਰਵਾਓ ਤੇ ਮੰਤਰੀ ਨੂੰ ਕਿਹਾ ਕਿ ਇਹ ਲੈ ਕੇ ਉਹਨਾਂ ਸੰਤਾਂ ਕੋਲ ਜਾਓ।
ਅੱਛਾ, ਭੋਜਨ ਦੀ ਪਰਖ। ਜਦੋਂ ਮੰਤਰੀ ਇਹ ਸਭ ਲੈ ਕੇ ਗਿਆ, ਗੁਰੂ ਜੀ ਨੇ ਕੀ ਕਿਹਾ?
ਮੰਤਰੀ ਨੇ ਬੜੇ ਸਤਕਾਰ ਨਾਲ ਭੋਜਨ ਅੱਗੇ ਰੱਖਿਆ, ਪਰ ਗੁਰੂ ਜੀ ਨੇ ਛਕਣ ਤੋਂ ਇਨਕਾਰ ਕਰ ਦਿੱਤਾ।
ਇਨਕਾਰ ਕਰ ਦਿੱਤਾ?
ਹਾਂਜੀ, ਤੇ ਨਾਲ ਹੀ ਮੰਤਰੀ ਨੂੰ ਸਮਝਾਇਆ, ਕਹਿਣ ਲੱਗੇ ਇਹ ਦੁਨੀਆ ਦੇ ਪਦਾਰਥ, ਇਹਨਾਂ ਦੇ ਰਸ ਤਾਂ ਵਿਕਾਰ ਪੈਦਾ ਕਰਦੇ ਨੇ, ਮਨ ਨੂੰ ਭਟਕਾਉਂਦੇ ਨੇ। ਸਭ ਤੋਂ ਉੱਤਮ ਰਸ ਤਾਂ ਨਾਮ ਦਾ ਰਸ ਹੈ, ਪਰਮਾਤਮਾ ਦੇ ਨਾਮ ਦਾ ਆਨੰਦ। ਜਿਸ ਨੂੰ ਉਹ ਮਿਲ ਜਾਵੇ, ਉਸ ਨੂੰ ਇਹ ਦੁਨਿਆਵੀ ਰਸ ਫਿੱਕੇ ਲੱਗਦੇ ਨੇ।
ਨਾਮ ਰਸ, ਇਹ ਥੋੜਾ ਸਮਝਾਓਗੇ?
ਨਾਮ ਰਸ ਮਤਲਬ ਉਹ ਅੰਦਰੂਨੀ ਖੁਸ਼ੀ, ਉਹ ਸ਼ਾਂਤੀ, ਉਹ ਆਨੰਦ ਜੋ ਪਰਮਾਤਮਾ ਦੇ ਨਾਮ ਸਿਮਰਨ ਤੋਂ ਮਿਲਦਾ ਹੈ। ਇਹ ਦੁਨਿਆਵੀ ਚੀਜ਼ਾਂ ਦੇ ਸਵਾਦ ਤੋਂ ਬਹੁਤ ਉੱਚਾ ਤੇ ਸਥਾਈ ਹੁੰਦਾ ਹੈ। ਗੁਰੂ ਜੀ ਇਹੀ ਦੱਸ ਰਹੇ ਸਨ ਕਿ ਅਸਲੀ ਸੰਤ ਇਸੇ ਰਸ ਵਿੱਚ ਮਗਨ ਰਹਿੰਦੇ ਨੇ।
ਤੇ ਮੰਤਰੀ ਤੇ ਇਸ ਦਾ ਕੀ ਅਸਰ ਹੋਇਆ? ਉਸਨੇ ਨਾਮ ਪੁੱਛਿਆ?
ਮੰਤਰੀ ਤਾਂ ਗੁਰੂ ਜੀ ਦੇ ਵਚਨ ਸੁਣ ਕੇ, ਉਹਨਾਂ ਦਾ ਤੇਜ਼ ਦੇਖ ਕੇ ਇੰਨਾ ਪ੍ਰਭਾਵਿਤ ਹੋਇਆ ਕਿ ਬਸ ਉਹ ਨਾਮ ਪੁੱਛਣਾ, ਪਰਖ ਕਰਨਾ ਸਭ ਭੁੱਲ ਪਾਰ ਗਿਆ।
ਅੱਛਾ।
ਹਾਂਜੀ, ਬਿਨਾਂ ਨਾਮ ਪੁੱਛੇ ਹੀ ਵਾਪਸ ਚਲਾ ਗਿਆ।
ਪਰ ਰਾਜੇ ਦਾ ਸ਼ੱਕ ਤਾਂ ਹਾਲੇ ਵੀ ਉੱਥੇ ਹੀ ਸੀ। ਉਸਨੇ ਫਿਰ ਕੀ ਕੀਤਾ?
ਜਦੋਂ ਮੰਤਰੀ ਨੇ ਵਾਪਸ ਆ ਕੇ ਦੱਸਿਆ ਕਿ ਉਹ ਸੰਤ ਤਾਂ ਭੋਜਨ ਵੱਲ ਵੇਖਦੇ ਵੀ ਨਹੀਂ, ਤਾਂ ਰਾਜੇ ਨੇ ਸੋਚਿਆ ਚਲੋ ਦੂਜੀ ਪਰਖ ਕਰਦੇ ਹਾਂ। ਇਹ ਪਰਖ ਸ਼ਾਇਦ ਉਸ ਸਮੇਂ ਸਭ ਤੋਂ ਕਠਿਨ ਮੰਨੀ ਜਾਂਦੀ ਸੀ।
ਉਹ ਕੀ ਸੀ?
ਉਸਨੇ ਮੰਤਰੀ ਨੂੰ ਕਿਹਾ ਕਿ ਹੁਣ ਸੁੰਦਰ ਇਸਤਰੀਆਂ ਨੱਚਣ ਗਾਉਣ ਵਾਲੀਆਂ ਨੂੰ ਤਿਆਰ ਕਰਵਾ ਕੇ ਭੇਟਾ ਵਜੋਂ ਉਹਨਾਂ ਸੰਤਾਂ ਕੋਲ ਭੇਜੋ। ਰਾਜੇ ਨੂੰ ਲੱਗਾ ਕਿ ਜੇ ਪਖੰਡੀ ਹੋਏ ਤਾਂ ਇੱਥੇ ਜ਼ਰੂਰ ਫਸਣਗੇ।
ਹਾਂ, ਇਹ ਤਾਂ ਸੱਚਮੁੱਚ ਵੱਡੀ ਪਰਖ ਸੀ। ਫਿਰ ਕੀ ਹੋਇਆ ਜਦੋਂ ਉਹ ਇਸਤਰੀਆਂ ਗੁਰੂ ਜੀ ਕੋਲ ਗਈਆਂ?
ਮੰਤਰੀ ਉਹਨਾਂ ਨੂੰ ਲੈ ਕੇ ਗੁਰੂ ਜੀ ਕੋਲ ਗਿਆ। ਜਿਵੇਂ ਹੀ ਉਹਨਾਂ ਨੇ ਨੱਚਣਾ ਗਾਉਣਾ ਸ਼ੁਰੂ ਕੀਤਾ, ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ ਰੋਕ ਦਿੱਤਾ।
ਰੋਕ ਦਿੱਤਾ?
ਹਾਂਜੀ, ਤੇ ਕਥਾਕਾਰ ਖਾਸ ਤੌਰ ਤੇ ਦੱਸਦੇ ਨੇ ਕਿ ਗੁਰੂ ਜੀ ਨੇ ਉਹਨਾਂ ਨੂੰ ਮੇਰੇ ਬੱਚਿਓ ਕਹਿ ਕੇ ਬੁਲਾਇਆ।
ਮੇਰੇ ਬੱਚਿਓ? ਇਹ ਤਾਂ ਬਹੁਤ ਵੱਡੀ ਗੱਲ ਹੈ। ਮਤਲਬ ਸਮਾਜ ਉਹਨਾਂ ਨੂੰ ਕਿਸੇ ਹੋਰ ਨਜ਼ਰ ਨਾਲ ਵੇਖਦਾ ਹੋਵੇਗਾ, ਪਰ ਗੁਰੂ ਜੀ?
ਬਿਲਕੁਲ, ਇਹੀ ਤਾਂ ਗੁਰੂ ਸਾਹਿਬ ਦੀ ਮਹਾਨਤਾ ਹੈ। ਉਹਨਾਂ ਦਾ ਸੰਜਮ, ਉਹਨਾਂ ਦੀ ਉੱਚੀ ਅਵਸਥਾ ਤੇ ਸਭ ਤੋਂ ਵੱਧ ਹਰ ਇਨਸਾਨ ਨੂੰ ਬਰਾਬਰ ਸਮਝਣਾ, ਸਤਿਕਾਰ ਦੇਣਾ।
ਉਹਨਾਂ ਨੇ ਉਹਨਾਂ ਬੱਚਿਆਂ ਨੂੰ ਕਿਹਾ, ਜੇ ਨੱਚਣਾ ਹੀ ਹੈ ਤਾਂ ਇਸ ਸੰਸਾਰ ਦੇ ਨਾਚ ਵਿੱਚ ਕਿਉਂ? ਉਸ ਪਰਮੇਸ਼ਵਰ ਦੀ ਯਾਦ ਵਿੱਚ ਨੱਚੋ, ਉਸ ਦੇ ਗੁਣ ਗਾਓ।
ਅੱਛਾ।
ਤੇ ਫਿਰ ਦੁਬਾਰਾ ਉਹੀ ਗੱਲ ਸਮਝਾਈ ਕਿ ਇਹ ਦੁਨਿਆਵੀ ਰੂਪ ਰੰਗ, ਇਹ ਇੰਦਰੀਆਂ ਦੇ ਭੋਗ, ਇਹ ਵੀ ਵਿਕਾਰਾਂ ਵੱਲ ਲੈ ਜਾਂਦੇ ਨੇ। ਸਿਰਫ ਨਾਮ ਦਾ ਰਸ ਹੀ ਪਵਿੱਤਰ ਹੈ, ਉਹੀ ਬਚਾਉਂਦਾ ਹੈ।
ਤਾਂ ਇਹ ਸਾਰੀ ਵਿਚਾਰ ਚਰਚਾ ਤੋਂ, ਜੋ ਕਥਾ ਰੀਮਿਕਸ ਦੇ ਅੰਸ਼ਾਂ ਤੇ ਆਧਾਰਿਤ ਹੈ, ਕਈ ਅਹਿਮ ਨੁਕਤੇ ਨਿਕਲ ਕੇ ਆਉਂਦੇ ਨੇ ਗੁਰੂ ਸਾਹਿਬ ਦੀ ਇਸ ਯਾਤਰਾ ਬਾਰੇ।
ਹਾਂਜੀ, ਜੇ ਆਪਾਂ ਮੁੱਖ ਗੱਲਾਂ ਵੇਖੀਏ ਤਾਂ ਪਹਿਲਾ, ਗੁਰੂ ਜੀ ਦਾ ਉਪਦੇਸ਼ ਸਭ ਲਈ ਸਾਂਝਾ ਸੀ। ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਭਾਵੇਂ ਉਹ ਜਾਦੂਗਰਨੀਆਂ ਹੋਣ ਜਾਂ ਰਾਜਾ।
ਠੀਕ।
ਦੂਜਾ, ਭਾਈ ਬਾਲਾ ਜੀ ਦੀ ਮਿਸਾਲ ਤੋਂ ਸ਼ਰਧਾ ਤੇ ਗੁਰੂ ਤੇ ਭਰੋਸੇ ਦੀ ਅਹਿਮੀਅਤ। ਤੀਜਾ, ਨਾਮ ਰਸ ਦੀ ਸ਼ਕਤੀ, ਜਿਸ ਨਾਲ ਸਮੁੰਦਰ ਵਰਗੀਆਂ ਰੁਕਾਵਟਾਂ ਵੀ ਪਾਰ ਹੋ ਜਾਂਦੀਆਂ ਨੇ।
ਹਾਂਜੀ।
ਚੌਥਾ, ਗੁਰੂ ਜੀ ਦੀ ਹਾਜ਼ਰੀ ਦੀ ਬਰਕਤ, ਜਿਸ ਨਾਲ ਸੁੱਕੇ ਬਾਗ ਵਿੱਚ ਵੀ ਹਰਿਆਵਲ ਆ ਗਈ। ਤੇ ਪੰਜਵਾਂ, ਦੁਨਿਆਵੀ ਖਿੱਚਾਂ, ਭੋਜਨ, ਰੂਪ ਦੇ ਸਾਹਮਣੇ ਅਡੋਲ ਰਹਿਣਾ ਤੇ ਨਾਮ ਰਸ ਨੂੰ ਸਰਵੋੱਚ ਦੱਸਣਾ।
ਇਹ ਕਥਾ ਸਿਰਫ ਇਤਿਹਾਸ ਨਹੀਂ, ਇਹ ਅੱਜ ਵੀ ਸਾਨੂੰ ਬਹੁਤ ਕੁਝ ਸੋਚਣ ਤੇ ਮਜਬੂਰ ਕਰਦੀ ਹੈ।
ਬਿਲਕੁਲ ਸਹੀ ਗੱਲ ਹੈ। ਇੱਥੇ ਇੱਕ ਸਵਾਲ ਮਨ ਵਿੱਚ ਆਉਂਦਾ ਹੈ। ਵੇਖੋ, ਅੱਜ ਦੇ ਜ਼ਮਾਨੇ ਵਿੱਚ ਜਿੱਥੇ ਆਲੇ-ਦੁਆਲੇ ਕਿੰਨੀਆਂ ਦੁਨਿਆਵੀ ਖਿੱਚਾਂ ਨੇ, ਕਿੰਨੇ ਤਰ੍ਹਾਂ ਦੇ ਰਸ ਨੇ, ਉੱਥੇ ਅਸੀਂ ਗੁਰੂ ਸਾਹਿਬ ਦੇ ਦੱਸੇ ਨਾਮ ਰਸ ਦੀ ਅਸਲ ਮਹੱਤਤਾ ਨੂੰ ਆਪਣੇ ਜੀਵਨ ਵਿੱਚ ਕਿਵੇਂ ਸਮਝ ਸਕਦੇ ਹਾਂ?
ਹਾਂ, ਹਰ ਪਾਸੇ।
ਕੀ ਇਹ ਸਿਰਫ ਪੂਜਾ ਪਾਠ ਹੈ ਜਾਂ ਇਸ ਦਾ ਕੋਈ ਹੋਰ ਡੂੰਘਾ ਮਤਲਬ ਹੈ ਜੋ ਸਾਨੂੰ ਸ਼ਾਂਤੀ ਦੇ ਸਕਦਾ ਹੈ?
ਇਹ ਬਹੁਤ ਅਹਿਮ ਸਵਾਲ ਹੈ। ਤੇ ਇੱਕ ਹੋਰ ਗੱਲ ਮੇਰੇ ਮਨ ਵਿੱਚ ਆ ਰਹੀ ਸੀ, ਉਹ ਸੀ ਗੁਰੂ ਜੀ ਦਾ ਉਹਨਾਂ ਲੋਕਾਂ ਪ੍ਰਤੀ ਰਵੱਈਆ ਜਿਨ੍ਹਾਂ ਨੂੰ ਸ਼ਾਇਦ ਸਮਾਜ ਨੇ ਪਾਸੇ ਕੀਤਾ ਹੋਇਆ ਸੀ।
ਹਾਂ, ਇਹ ਵੀ ਬਹੁਤ ਮਹੱਤਵਪੂਰਨ ਨੁਕਤਾ ਹੈ। ਗੁਰੂ ਨਾਨਕ ਦੇਵ ਜੀ ਦਾ ਜਾਦੂ ਟੂਣੇ ਵਾਲੀਆਂ ਇਸਤਰੀਆਂ ਨੂੰ ਗਲੇ ਲਾਉਣਾ, ਨਾਚੀਆਂ ਨੂੰ ਮੇਰੇ ਬੱਚਿਓ ਕਹਿਣਾ, ਇਹ ਸਾਨੂੰ ਪੁੱਛਦਾ ਹੈ ਕਿ ਅੱਜ ਅਸੀਂ ਆਪਣੇ ਸਮਾਜ ਵਿੱਚ, ਆਪਣੇ ਆਲੇ-ਦੁਆਲੇ ਉਹਨਾਂ ਲੋਕਾਂ ਨਾਲ ਕਿਵੇਂ ਪੇਸ਼ ਆਉਂਦੇ ਹਾਂ ਜਿਨ੍ਹਾਂ ਨੂੰ ਅਸੀਂ ਸ਼ਾਇਦ ਵੱਖਰਾ ਜਾਂ ਨੀਵਾਂ ਸਮਝਦੇ ਹਾਂ। ਕੀ ਸਾਡੇ ਅੰਦਰ ਉਹ ਬਰਾਬਰੀ, ਉਹ ਸਤਿਕਾਰ ਹੈ? ਇਹ ਕਥਾ ਸਾਨੂੰ ਆਪਣੇ ਅੰਦਰ ਝਾਤੀ ਮਾਰਨ ਲਈ ਵੀ ਪ੍ਰੇਰਿਤ ਕਰਦੀ ਹੈ।
ਸਹੀ ਗੱਲ ਹੈ। ਇਹ ਸੱਚਮੁੱਚ ਗਹਿਰੀਆਂ ਵਿਚਾਰਾਂ ਨੇ ਜਿਨ੍ਹਾਂ ਤੇ ਸੋਚ ਵਿਚਾਰ ਕਰਨਾ ਬਣਦਾ ਹੈ। ਇਸ ਡੂੰਘੀ ਵਿਚਾਰ ਚਰਚਾ ਵਿੱਚ ਸ਼ਾਮਿਲ ਹੋਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।
ਧੰਨਵਾਦ ਜੀ।